ਬਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਸਜਣ ਸੱਚਾ ਪਾਤਸਾਹੋ, ਸਿਰ ਸਾਹਾਂ ਦੈ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਦੂਜਾ। ਏਕ ਕ੍ਰਿਸ਼ਨੰ ਸਰਬ ਦੇਵਾ, ਦੇਵ ਦੇਵਾ ਤਾ ਆਤਮਾ। ਆਤਮਾ ਬਾਸ ਦਿਵਸ, ਜੇ ਕੋ ਜਾਣੈ ਭਿਓ। ਨਾਨਕ ਤਾ ਕਾ ਦਾਸ ਹੈ, ਸੋਈ ਨਿਰੰਜਨ ਦੇਉ। ਆਤਮਾ ਬਾਸ ਦਿਵਸ, ਜੇ ਕੋ ਜਾਣੈ ਭਿਓ। ਨਾਨਕ ਤਾ ਕਾ ਦਾਸ ਹੈ, ਸੋਈ ਨਿਰੰਜਨ ਦੇਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰਾਂ ਦਾ ਖਾਸ ਰੂਪ, ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹੋ ਜੋ ਰਹਿਮਤਾਂ ਦੇ ਮੁਜੱਸਮੇ, ਸਮੁੱਚੀ ਮਾਨਵਤਾ ਦੇ ਸਾਂਝੇ ਸਤਿਗੁਰੂ, ਦੀਨ ਦੁਨੀ ਦੇ ਵਾਲੀ, ਰਾਜਾਨ ਰਾਜ, ਪਾਨਾਨ ਪਾਨ, ਉਪਮਾ ਉਪਮਾ ਮਹਾਨ ਸਤਿਗੁਰੂ, ਚਵਰ ਛਤਰ ਤਖਤ ਦੇ ਮਾਲਕ, ਸ਼ਬਦੋ ਏ ਕਰਾਮਾਤ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਪਾਵਨ ਔਰ ਮੁਕੱਦਸ ਹਜ਼ੂਰੀ ਦੇ ਅੰਦਰ ਜੁੜ ਬੈਠ ਹਾਜ਼ਰੀਆਂ ਲਵਾ ਕੇ ਆਪਣੀ ਸਵਾਸਾ ਰੂਪੀ ਪੂੰਜੀ ਨੂੰ ਸਫਲ ਬਣਾਉਣ ਦਾ ਯਤਨ ਕਰ ਰਹੇ ਹੋ। ਸਤਿਗੁਰੂ ਸਾਹਿਬ ਜੀਆਂ ਨੇ ਸੁਭਾਗ ਬਖਸ਼ ਕੇ ਅੰਮ੍ਰਿਤ ਵੇਲੇ ਦੇ ਸਮੇਂ ਅੰਦਰ ਸਜੇ ਹੋਏ ਸੁੰਦਰ ਦੀਵਾਨਾਂ ਦੇ ਅੰਦਰ ਹਾਜ਼ਰੀਆਂ ਲਵਾਉਣ ਦਾ ਬਲ ਉਦਮ ਬਖਸ਼ਿਆ।
ਸੋ ਸਤਿਗੁਰੂ ਸਾਹਿਬ ਜੀਆਂ ਦੀ ਕਿਰਪਾ ਦੇ ਨਾਲ ਪਿਛਲੇ ਕੁਝ ਸਮੇਂ ਤੋਂ ਆਸਾਕੀਵਾਰ ਗੁਰਬਾਣੀ ਦੀ ਲੜੀਵਾਰ ਕਥਾ ਜੋ ਕਿ ਚੱਲ ਰਹੀ ਹੈ, ਆਪ ਸਰਬੱਤ ਸੰਗਤ ਨੇ ਬਾਰ੍ਹਵੀਂ ਪੌੜੀ ਦੇ ਨਾਲ ਜੋ ਦੋ ਸ਼ਲੋਕ ਤੱਕ ਦੀ ਵਿਚਾਰ ਆਪ ਸੰਗਤ ਨੇ ਸਰਵਣ ਕੀਤੀ, ਅੱਗੇ ਤੀਸਰੇ ਸ਼ਲੋਕ ਦਾ ਆਪ ਸੰਗਤ ਨੇ ਪਾਠ ਸਰਵਣ ਕੀਤਾ। ਸੋ ਪਿਛਲੇ ਦੀਵਾਨਾਂ ਦੇ ਅੰਦਰ ਵਿਚਾਰ ਕੇ ਆਏ, ਦੀਨ ਦੁਨੀ ਦੇ ਵਾਲੇ ਅਕਾਲ ਪੁਰਖ ਪਰਮਾਤਮਾ, ਜੋ ਕਿ ਸਾਰਿਆਂ ਦਾ ਹੀ ਜਿਹੜਾ ਧਰਮ ਹੈ ਉਹ ਇੱਕ ਪਰਮੇਸ਼ਰ ਨੂੰ ਜਾਣਨਾ ਹੈ। ਜਿਨ੍ਹਾਂ ਨੇ ਇੱਕ ਪਰਮੇਸ਼ਰ ਨੂੰ ਜਾਣ ਲਿਆ, ਉਹਨਾਂ ਦੇ ਵਿੱਚ ਤੇ ਪਰਮਾਤਮਾ ਦੇ ਵਿੱਚ ਕਿਸੇ ਪ੍ਰਕਾਰ ਦਾ ਭੇਦ ਨਹੀਂ ਰਹਿ ਗਿਆ। ਤੋ ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀਆਂ ਨੇ ਬਖਸ਼ਿਸ਼ ਕਰਕੇ ਦੱਸਿਆ ਕਿ ਇਸ ਸੰਸਾਰ ਤੇ ਜਿਤਨੇ ਵੀ ਮਨੁੱਖ ਨੇ ਉਹ ਸਾਰੇ ਹੀ ਪਰਮਾਤਮਾ ਤੋਂ ਬਲਿਹਾਰ ਜਾਣ, ਕੁਰਬਾਨ ਜਾਣ, ਵਾਰਨੇ ਜਾਣ ਪਰਮਾਤਮਾ ਤੋਂ, ਕਿਉਂਕਿ ਪਰਮਾਤਮਾ ਦਾ ਅੰਤ ਕਿਸੇ ਨੇ ਨਹੀਂ ਪਾਇਆ। ਉਹ ਪਰਮਾਤਮਾ ਆਪਣੀ ਹੀ ਬਣਾਈ ਹੋਈ ਕੁਦਰਤ ਦੇ ਵਿੱਚ ਆਪ ਵਸ ਰਿਹਾ ਏ ਤੇ ਉਹ ਪਰਮਾਤਮਾ ਦਾ ਅੰਤ ਨਹੀਂ ਕਿਸੇ ਨੇ ਪਾਇਆ। ਤੋ ਸਤਿਗੁਰੂ ਸਾਹਿਬ ਜੀਆਂ ਨੇ ਬਖਸ਼ਿਸ਼ ਕਰਕੇ ਦੱਸਿਆ ਕਿ ਪਰਮਾਤਮਾ ਦੀ ਜੋਤ ਦੇ ਵਿੱਚੋਂ ਇਹ ਧਰਤੀ ਪੈਦਾ ਹੋਈ, ਧਰਤੀ ਬਣੀ, ਤੇ ਉਹ ਪਰਮਾਤਮਾ ਦੀ ਜੋਤ ਦੇ ਵਿੱਚ ਇਹ ਧਰਤੀ ਹੈ ਤੇ ਧਰਤੀ ਦੇ ਵਿੱਚ ਹੀ ਪਰਮਾਤਮਾ ਦੀ ਜੋਤ ਹੈ। ਇਸ ਪ੍ਰਕਾਰ ਪਰਮਾਤਮਾ ਦੀ ਲੀਲਾ ਅਪਰੰਪਾਰ ਹੈ। ਪਰਮਾਤਮਾ ਦੀ ਲੀਲਾ ਦਾ ਕਿਸੇ ਨੇ ਅੰਤ ਨਹੀਂ ਪਾਇਆ। ਵੱਡੇ ਵੱਡੇ ਸੁਰ ਨਰ ਮੁਨ ਜਨ ਇਹ ਸਾਰੇ ਹੀ ਪਰਮਾਤਮਾ ਨੂੰ ਖੋਜਣ ਤੇ ਲੱਗੇ, ਪਰ ਬੇਅੰਤ ਵਾਹਿਗੁਰੂ ਦਾ ਅੰਤ ਨਹੀਂ ਕਿਸੇ ਕੋਲੋਂ ਵੀ ਪਾਇਆ ਗਿਆ। ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀਆਂ ਨੇ ਪਿਛਲੇ ਸ਼ਲੋਕ ਦੇ ਅੰਦਰ ਧੰਨ ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਜੀਆਂ ਨੇ ਬਖਸ਼ਿਸ਼ ਕਰਕੇ ਦੱਸਿਆ ਕਿ ਜਿਹੜੇ ਜੋਗੀ ਉਹਨਾਂ ਦਾ ਧਰਮ ਆਪਣੇ ਨੇਤੀ ਧੋਤੀ ਪ੍ਰਾਣਾਯਾਮ ਹੋਰ ਜਿਤਨੇ ਵੀ ਜੋਗ ਮਤ ਦੇ ਨਾਲ ਸੰਬੰਧਿਤ ਸਾਧਨ ਉਹ ਸਾਰਿਆਂ ਨੂੰ ਪ੍ਰਚਾਰਨਾ, ਬ੍ਰਾਹਮਣਾਂ ਦਾ ਕੰਮ ਵੇਦਾਂ ਨੂੰ ਪ੍ਰਚਾਰਨਾ, ਖੱਤਰੀਆਂ ਦਾ ਕੰਮ ਸੂਰਮਤਾਈ ਨੂੰ ਜਿਹੜਾ ਪਛਾਨਣਾ ਜਾਂ ਪ੍ਰਚਾਰਨਾ, ਸ਼ੂਦਰਾਂ ਦਾ ਸ਼ਬਦ ਜਿਹੜਾ ਕਰਮ ਪਰਾਇਆਂ ਦੀ ਕਿਰਤ ਕਰਨੀ ਤੇ ਉਹਨੂੰ ਪ੍ਰਚਾਰਨਾ। ਇਸ ਪ੍ਰਕਾਰ ਸਾਰੇ ਹੀ ਆਪਣੇ ਆਪਣੇ ਧਰਮ ਨੂੰ, ਆਪਣੇ ਕਰਮਾਂ ਨੂੰ ਜਿਹੜੇ ਪ੍ਰਚਾਰਦੇ ਨੇ। ਪਰ ਸਾਰਿਆਂ ਦਾ ਧਰਮ ਕੀ ਹੈ, ਸਾਰਿਆਂ ਦਾ ਮੁੱਢ ਕੀ ਹੈ? ਉਹ ਹੈ ਇੱਕ ਸ਼ਬਦ। ਇੱਕ ਸ਼ਬਦ ਕਿਹੜਾ? ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਬ੍ਰਹਮ। ਬ੍ਰਹਮ ਕੌਣ ਹੈ? ਉਹ ਅਕਾਲ ਪੁਰਖ ਵਾਹਿਗੁਰੂ ਹੈ। ਬ੍ਰਹਮ ਤੋਂ ਇਹ ਭਾਵ ਨਹੀਂ ਕਿ ਬ੍ਰਹਮਾ, ਬ੍ਰਹਮ ਤੋਂ ਭਾਵ ਉਹ ਅਕਾਲ ਪੁਰਖ ਵਾਹਿਗੁਰੂ ਜਿਹਦੇ ਵਸ ਦੇ ਵਿੱਚ ਤੇਤੀ ਕਰੋੜ ਦੇਵਤੇ, ਨੌ ਕਰੋੜ ਦੇਵਤੀਆਂ, ਚੁਰਾਸੀ ਸਿੱਧ ਤੇ ਹੋਰ ਜਿਤਨੇ ਜਤੀ ਸਿੱਧ ਪੀਰ ਪੈਗੰਬਰ ਆਦਿਕ ਸਾਰਾ ਕੁਝ ਜਿਹਦੇ ਵਸ ਦੇ ਵਿੱਚ ਹੈ। ਇਹ ਪ੍ਰਮਾਤਮਾ ਦੀ ਬਣਾਈ ਹੋਈ ਲੁਕਾਈ ਚੁਰਾਸੀ ਲੱਖ ਜੀਵ ਵੀ ਉਸ ਪ੍ਰਮਾਤਮਾ ਦੇ ਵਸ ਦੇ ਵਿੱਚ ਹੈ। ਤੋ ਸਾਰਿਆਂ ਦਾ ਹੀ ਜਿਹੜਾ ਧਰਮ ਹੈ ਉਹ ਇੱਕ ਸ਼ਬਦ ਨੂੰ ਪ੍ਰਚਾਰਨਾ। ਸਾਰੇ ਉਸ ਬ੍ਰਹਮ ਦੇ ਵਿੱਚੋਂ ਹੀ ਪੈਦਾ ਹੋਏ ਤੇ ਉਹ ਬ੍ਰਹਮ ਦੇ ਵਿੱਚ ਹੀ ਜਾ ਕੇ ਮਿਲ ਜਾਣਾ ਏ। ਜਿੱਦਾਂ ਪਰਮਾਤਮਾ ਇੱਕ ਜੋਤ ਹੈ, ਉਹ ਪਰਮਾਤਮਾ ਦੀ ਜੋਤ ਦੇ ਵਿੱਚੋਂ ਇੱਕ ਅੰਸ਼ ਹੈ ਉਹ ਜਿਹੜੀ ਇਸ ਸੰਸਾਰ ਤੇ ਆਈ ਤੇ ਮਨੁੱਖਾਂ ਦੇ ਵਿੱਚ। ਪਰ ਗੱਲ ਇਹ ਹੈ, ਜਿਹੜੀ ਪਰਮਾਤਮਾ ਦੀ ਜੋਤ, ਪਰਮਾਤਮਾ ਦੀ ਜਿਹੜੀ ਇਹ ਸਾਰੀ ਸ਼ਕਤੀ, ਪਰਮਾਤਮਾ ਦੀ ਜਿਹੜੀ ਸਾਰੀ ਜੋਤ ਹੈ, ਉਹਦੀ ਜਿਹੜੀ ਇੱਕ ਅੰਸ਼ ਇਹ ਸੰਸਾਰ ਤੇ ਆਈ, ਜੇ ਤੇ ਉਹ ਰਹੀ ਨਿਰਮਲ, ਉਹਨੇ ਫਿਰ ਜਾ ਕੇ ਪਰਮਾਤਮਾ ਦੇ ਵਿੱਚ ਮਿਲ ਜਾਣਾ ਏ। ਜੇ ਉਹ ਪਰਮਾਤਮਾ ਦੀ ਜੋਤ ਦੇ ਵਿੱਚ ਉਹ ਅੰਸ਼ ਨਿਰਮਲ ਨਾ ਰਹੀ ਜਿਹੜੀ ਇਸ ਸੰਸਾਰ ਤੇ ਮਨੁੱਖ ਦੇ ਅੰਦਰ ਹੈ, ਜੇ ਉਹਦੇ ਵਿੱਚ ਜੇ ਉਸੇ ਜੋਤ ਦੇ ਨਾਲ ਮਨੁੱਖ ਨੇ ਕੀਤੇ ਪਾਪ ਤੇ ਸੇਵਾ ਨਾ ਕੀਤੀ, ਕਮਾਈ ਨਾ ਕੀਤੀ, ਤੇ ਫਿਰ ਉਹਨੂੰ ਇਹ ਦਰਾਂ ਦਰਾਂ ਤੇ ਭਟਕਣਾ ਪੈਣਾ, ਚੁਰਾਸੀ ਲੱਖ ਜੂਨਾਂ ਨੂੰ ਭੋਗਦੇ ਹੋਏ ਠੋਕਰਾਂ ਖਾਣੀਆਂ ਪੈਣੀਆਂ ਨੇ। ਇਸੇ ਪ੍ਰਕਾਰ ਸਤਿਗੁਰੂ ਸਾਹਿਬ ਜੀਆਂ ਦੀ ਜੋਤ ਦੇ ਵਿੱਚੋਂ ਹੀ ਇਹ ਮਨੁੱਖ ਦੀ ਅੰਸ਼ ਆਈ ਹੈ। ਤੋ ਸਾਰਿਆਂ ਦਾ ਹੀ ਜਿਹੜਾ ਧਰਮ ਹੈ ਉਹ ਪਰਮਾਤਮਾ ਬ੍ਰਹਮ ਨੂੰ ਪਛਾਣਨਾ। ਪਰ ਜਿੰਨੇ ਬ੍ਰਹਮ ਨੂੰ ਪਛਾਣ ਲਿਆ, ਉਹਦੇ ਵਿੱਚ ਤੇ ਬ੍ਰਹਮ ਦੇ ਵਿੱਚ ਕਿਸੇ ਪ੍ਰਕਾਰ ਦਾ ਭੇਦ ਨਹੀਂ ਰਹਿ ਗਿਆ। ਅੱਗੇ ਦੂਸਰੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਸਾਹਿਬ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਸ਼ਲੋਕ ਜਿਸ ਦਾ ਆਪ ਜੀਆਂ ਨੇ ਪਾਠ ਸਰਵਣ ਕੀਤਾ। ਆਓ ਉਸ ਦੀ ਵਿਚਾਰ ਦੇ ਨਾਲ ਜੁੜਨਾ ਕਰੀਏ। ਇਹ ਪਾਵਨ ਸ਼ਲੋਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਅੰਗ ਚਾਰ ਸੌ ਉਣਹੱਤਰ ਉੱਪਰ ਸੁਭਾਈਮਾਨ ਹੈ। ਮਹੱਲਾ ਦੂਜਾ। ਏਕ ਕ੍ਰਿਸ਼ਨੰ ਸਰਬ ਦੇਵਾ। ਏਕ ਕ੍ਰਿਸ਼ਨੰ, ਕ੍ਰਿਸ਼ਨੰ ਤੋਂ ਭਾਵ ਜਿਹੜਾ ਉਹ ਬ੍ਰਹਮ ਹੈ। ਇੱਕ ਅਕਾਲ ਪੁਰਖ ਵਾਹਿਗੁਰੂ ਜਿਹੜਾ ਬ੍ਰਹਮ ਹੈ, ਸਰਬ ਦੇਵਾ ਸਾਰਿਆਂ ਦਾ ਹੀ ਦੇਵਤਾ ਹੈ, ਸਾਰਿਆਂ ਦਾ ਹੀ ਪਾਲਣਹਾਰ ਹੈ, ਸਾਰਿਆਂ ਦਾ ਹੀ ਪੈਦਾਵਾਰ ਹੈ, ਸਾਰਿਆਂ ਨੂੰ ਹੀ ਪੈਦਾ ਕਰਨ ਵਾਲਾ ਏ, ਸਾਰਿਆਂ ਨੂੰ ਹੀ ਪਾਲਣ ਵਾਲਾ ਏ, ਸਾਰਿਆਂ ਨੂੰ ਸੰਘਾਰਨ ਵਾਲਾ ਉਹ ਪ੍ਰਮਾਤਮਾ ਇੱਕ ਹੈ। ਕ੍ਰਿਸ਼ਨੰ, ਕ੍ਰਿਸ਼ਨੰ ਤੋਂ ਭਾਵ ਉਹ ਪ੍ਰਮਾਤਮਾ। ਦੂਸਰਾ ਅਰਥ ਇਹ ਹੈ ਕ੍ਰਿਸ਼ ਤੋਂ ਭਾਵ ਜਿਹੜਾ ਕਮਜ਼ੋਰ ਨਾ, ਜਿਹੜਾ ਕਮਜ਼ੋਰ ਨਹੀਂ ਹੈ, ਉਹ ਪ੍ਰਮਾਤਮਾ ਸਾਰਿਆਂ ਦਾ ਹੀ ਦੇਵਤਾ ਹੈ, ਸਾਰਿਆਂ ਦਾ ਹੀ ਪਾਲਣਹਾਰ ਹੈ। ਉਸ ਤੋਂ ਬਾਅਦ ਜਿਹੜਾ ਪ੍ਰਮਾਤਮਾ ਜੀਵ ਰੂਪ ਦੇ ਵਿੱਚ ਵੀ ਹੈ ਤੇ ਈਸ਼ ਰੂਪ ਦੇ ਵਿੱਚ ਵੀ ਉਹ ਪ੍ਰਮਾਤਮਾ ਹੈ, ਉਹ ਅਕਾਲ ਪੁਰਖ ਵਾਹਿਗੁਰੂ। ਉਸ ਤੋਂ ਬਾਅਦ ਜਿਹੜਾ ਪ੍ਰਮਾਤਮਾ ਤਤ ਪਦ ਦੇ ਵਿੱਚ ਵੀ ਹੈ, ਤਵੰਗ ਪਦ ਦੇ ਵਿੱਚ ਵੀ ਹੈ, ਤੇ ਇਹਨਾਂ ਤੋਂ ਉੱਠ ਕੇ ਆਪਣੇ ਲਕਸ਼ ਨੂੰ, ਬ੍ਰਹਮ ਨੂੰ ਜਾਣਨ ਵਾਲਾ ਉਹ ਵਾਹਿਗੁਰੂ, ਉਹ ਸਾਰਿਆਂ ਦਾ ਹੀ ਪਾਲਣਹਾਰ ਹੈ, ਸਾਰਿਆਂ ਦਾ ਹੀ ਰਚਨਹਾਰ ਹੈ, ਸਾਰਿਆਂ ਦਾ ਹੀ ਸੰਘਾਰਨਹਾਰ ਹੈ ਉਹ ਪ੍ਰਮਾਤਮਾ। ਇਸ ਪ੍ਰਕਾਰ ਉਹ ਕ੍ਰਿਸ਼ਨੰ ਸਰਬ ਦੇਵਾ, ਉਹ ਪਰਮਾਤਮਾ ਸਾਰਿਆਂ ਦਾ ਹੀ ਦੇਵਤਾ ਹੈ, ਸਾਰਿਆਂ ਦਾ ਹੀ ਪਾਲਣਹਾਰ ਹੈ, ਸਾਰਿਆਂ ਤੋਂ ਜਿਹੜੀ ਵੱਡੀ ਪਾਵਰ ਹੈ, ਸਾਰਿਆਂ ਤੋਂ ਜਿਹੜੀ ਵੱਡੀ ਸ਼ਕਤੀ ਹੈ, ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਆਪ ਹੈ। ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਕੇ ਦੱਸਦੇ ਹਨ, ਦੇਵ ਦੇਵਾ ਤਾਂ ਆਤਮਾ, ਤੋ ਆਤਮਾ ਦਾ ਵੀ ਜਿਹੜਾ ਪਤੀ ਰੂਪ ਪਰਮੇਸ਼ਰ ਰੂਪ ਹੈ, ਉਹ ਵੀ ਅਕਾਲ ਪੁਰਖ ਵਾਹਿਗੁਰੂ ਆਪ ਹੈ। ਦੇਵ ਦੇਵਾ ਤਾਂ ਆਤਮਾ, ਆਤਮਾ ਦਾ ਪ੍ਰਕਾਸ਼ਕ, ਸਾਰਿਆਂ ਨੂੰ ਪਾਲਣਹਾਰ, ਇਸ ਸੰਸਾਰ ਤੇ ਜਿਹਦਾ ਪ੍ਰਕਾਸ਼ ਹੈ ਉਹ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਆਪ ਹੈ। ਹੁਣ ਇੱਥੇ ਇੱਕ ਸਵਾਲ, ਜਿਸ ਪ੍ਰਕਾਰ ਪਰਮਾਤਮਾ ਪਾਲਣਹਾਰ ਤੇ ਪਰਮਾਤਮਾ ਪ੍ਰਕਾਸ਼ਕ ਹੈ, ਸਾਰਿਆਂ ਨੂੰ ਇਹ ਪ੍ਰਕਾਸ਼ ਦੇਣ ਵਾਲਾ ਹੈ ਤੇ ਚੰਦਰਮਾ ਸੂਰਜ ਵੀ ਪ੍ਰਕਾਸ਼ ਦੇਣ ਵਾਲੇ ਨੇ, ਇਹਨਾਂ ਤੋਂ ਵੀ ਜਿਹੜਾ ਵੱਡਾ ਹੈ ਉਹ ਪਰਮਾਤਮਾ ਹੈ। ਤੋ ਦੇਵ ਦੇਵਾਤ ਆਤਮਾ, ਜਿਹੜਾ ਇਹਦਾ ਦੂਸਰਾ ਅਰਥ ਹੈ ਉਹ ਦੇਵ ਦੇਵਾ ਤੋਂ ਭਾਵ ਇਹ ਜਿਹੜਾ ਸ਼ਬਦ ਹੈ ਇਹਨੂੰ ਇਕੱਠਾ ਕਰਕੇ ਕਰਨਾ, ਦੇਵ ਦੇਵ ਤੋਂ ਭਾਵ ਜਿਹੜੇ ਦੇਵਤੇ ਨੇ, ਦਵਾਤ ਦੇਵਾਤ ਤੋਂ ਭਾਵ ਜਿਹੜੇ ਦੈਂਤ ਨੇ, ਉਹਨਾਂ ਤੋਂ ਵੀ ਵੱਡਾ ਏ ਉਹ ਪਰਮਾਤਮਾ ਹੈ, ਉਹ ਆਤਮ ਸਰੂਪ ਪਰਮਾਤਮਾ ਹੈ। ਤੋ ਇਸ ਪ੍ਰਕਾਰ ਇਸ ਸੰਸਾਰ ਤੇ ਸਾਰਿਆਂ ਨੂੰ ਹੀ ਰਚਣ ਵਾਲਾ, ਸਾਰਿਆਂ ਦਾ ਸੰਘਾਰਨਹਾਰ ਉਹ ਪਰਮਾਤਮਾ ਹੈ, ਜੋ ਕਿ ਸਾਰਿਆਂ ਦਾ ਹੀ ਪਾਲਣਹਾਰ, ਸਾਰਿਆਂ ਦਾ ਪ੍ਰਕਾਸ਼ਕ ਹੈ, ਬ੍ਰਹਮ ਸਰੂਪ ਹੈ। ਆਤਮਾ ਵਾਸ ਦਿਵਸਯ। ਤੋ ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਕੇ ਦੱਸਦੇ, ਇਹ ਜਿਹੜੀ ਆਤਮਾ ਉਹਦੇ ਵਿੱਚ ਵੀ ਜਿਹੜਾ ਵਸਣ ਵਾਲਾ ਹੈ ਵਾਸਦੇਵ, ਭਾਵ ਜਿਹੜਾ ਆਤਮਾ ਦੇ ਵਿੱਚ ਵਸਣ ਵਾਲਾ ਪ੍ਰਮਾਤਮਾ ਹੈ ਉਹ ਸਾਰਿਆਂ ਦਾ ਹੀ ਪਾਲਣਹਾਰ ਹੈ, ਸਾਰਿਆਂ ਨੂੰ ਰੋਜੀ ਦੇਣ ਵਾਲਾ। ਇਹ ਵਾਸਦੇਵਸ ਜੋ ਕਿ ਦੋ ਅਰਥਾਂ ਦੇ ਵਿੱਚ ਆਉਂਦਾ ਏ, ਇੱਕ ਸ਼੍ਰੀ ਕ੍ਰਿਸ਼ਨ ਜੀਆਂ ਦੇ ਪਿਤਾ ਵਾਸਦੇਵ ਤੇ ਦੂਸਰਾ ਅਰਥ ਪ੍ਰਮਾਤਮਾ ਦੇ ਵਿੱਚ ਵੀ ਕੀਤਾ ਏ, ਕਿਉਂਕਿ ਵਿਸ਼ਨੂੰ ਪੁਰਾਣ ਦੇ ਵਿੱਚ ਵੀ ਇਹ ਲਿਖਿਆ ਹੋਇਆ ਏ, ਸਾਰਿਆਂ ਦਾ ਰਚਣਹਾਰ, ਸਾਰਿਆਂ ਦਾ ਪ੍ਰਕਾਸ਼ਕ ਉਹ ਅਕਾਲ ਪੁਰਖ ਵਾਹਿਗੁਰੂ ਵਾਸਦੇਵ ਹੈ, ਭਾਵ ਸਾਰਿਆਂ ਦੇ ਵਿੱਚ ਵਾਸਾ ਕਰਨ ਵਾਲਾ ਹੈ। ਤੋ ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਕੇ ਦੱਸਦੇ, ਉਹਦਾ ਕਿਸੇ ਨੇ ਅੰਤ ਨਹੀਂ ਪਾਇਆ। ਉਹ ਪ੍ਰਮਾਤਮਾ ਬੇਅੰਤ, ਉਹਦਾ ਕਿਸੇ ਨੇ ਅੰਤ ਨਹੀਂ ਪਾਇਆ ਏ। ਆਨੰਦ ਸਾਹਿਬ ਜੀਆਂ ਦੀ ਪਾਵਨ ਗੁਰਬਾਣੀ ਦੇ ਅੰਦਰ ਬਚਨ ਆਉਂਦਾ, ਅਗਮ ਅਗੋਚਰਾ ਤੇਰਾ ਅੰਤ ਨਾ ਪਾਇਆ, ਅੰਤੋ ਨਾ ਪਾਇਆ ਕਿਨੈ ਤੇਰਾ ਆਪਣਾ ਆਪ ਤੂੰ ਜਾਣਹਿ, ਜੀਅ ਜੰਤ ਸਭ ਖੇਲ ਤੇਰਾ ਕਿਆ ਕੋ ਆਖ ਵਖਾਣੈ। ਆਖਹਿ ਤਾ ਵੇਖੈ ਸਭ ਤੂੰ ਹੈ ਜਿਨ ਜਗਤ ਉਪਾਇਆ, ਕਹੈ ਨਾਨਕ ਤੂੰ ਸਦਾ ਅਗੰਮ ਹੈ ਤੇਰਾ ਅੰਤ ਨਾ ਪਾਇਆ। ਉਹ ਸਤਿਗੁਰੂ ਸਾਹਿਬ ਜੀ ਕਹਿੰਦੇ ਅਗਮ ਜਿਹੜਾ ਗਮਤਾ ਤੋਂ ਰਹਿਤ ਹੈ, ਜਿਹੜੀ ਮਨ ਤੇ ਬਾਣੀ ਦੇ ਨਾਲ ਕਿਸੇ ਚੀਜ਼ ਨੂੰ ਸੋਚਣਾ, ਉਹ ਜਿਹੜੀ ਗਮਤਾ ਹੁੰਦੀ ਹੈ ਉਹ ਗਮਤਾ ਤੋਂ ਰਹਿਤ ਹੈ, ਅਗੋਚਰ ਹੈ ਉਹ ਪਰਮਾਤਮਾ। ਪਰਮਾਤਮਾ ਦਾ ਕਿਸੇ ਨੇ ਅੰਤ ਨਹੀਂ ਪਾਇਆ। ਅੰਤੋ ਨਾ ਪਾਇਆ ਕਿਨੈ ਤੇਰਾ ਆਪਣਾ ਆਪ ਤੂੰ ਜਾਣਹਿ। ਸਤਿਗੁਰੂ ਸਾਹਿਬ ਜੀ ਤੁਸੀਂ ਆਪ ਹੀ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਆਪ ਹੀ ਆਪਣੇ ਆਪ ਨੂੰ ਜਾਣਨ ਵਾਲੇ ਹੋ, ਤੁਹਾਡਾ ਅੰਤ ਨਹੀਂ ਕਿਸੇ ਨੇ ਪਾਇਆ।
ਤੇ ਇਹ ਸੰਸਾਰ ਤੇ ਜਿਹੜੇ ਜੀਵ ਜੰਤ ਨੇ, ਇਹ ਸਤਿਗੁਰੂ ਸਾਹਿਬ ਜੀ ਆਪ ਜੀਆਂ ਨੇ ਸਵਾਂਗ ਰਚਿਆ ਏ। ਜੀਅ ਜੰਤ ਸਭ ਖੇਲ ਤੇਰਾ, ਕਿਆ ਕੋ ਆਖ ਵਖਾਣਈ। ਹੁਣ ਕੀ ਆਖ ਸਕਦਾ ਏ ਆਪ ਜੀਆਂ ਦੀ ਵਡਿਆਈ ਨੂੰ, ਆਪ ਜੀਆਂ ਦੀ ਬਣਾਈ ਹੋਈ ਕੁਦਰਤ ਨੂੰ? ਇਹ ਆਪ ਜੀਆਂ ਨੇ ਇੱਕ ਸਵਾਂਗ ਰਚਿਆ ਹੈ। ਜਿਸ ਪ੍ਰਕਾਰ ਜਿਹੜਾ ਬਾਜੀਗਰ ਹੁੰਦਾ ਹੈ ਨਾ, ਬਾਜੀਗਰ, ਉਹ ਇੱਕ ਸਵਾਂਗ ਰਚਦਾ ਏ, ਭਾਵ ਖੇਡ ਰਚਦਾ ਏ, ਤੇ ਉਹ ਖੇਡ ਨੂੰ ਵੇਖਣ ਵਾਲੇ ਜਿਹੜੇ ਲੋਕ ਨੇ ਆਉਂਦੇ ਨੇ। ਉਸੇ ਪ੍ਰਕਾਰ ਇਹ ਪ੍ਰਮਾਤਮਾ ਨੇ ਜਿਹੜੇ ਜੀਵ ਪੈਦਾ ਕੀਤੇ ਨੇ, ਉਹ ਇੱਕ ਖੇਡ ਦੀ ਨਿਆਈ ਏ। ਤੇ ਇਹ ਖੇਡ ਨੂੰ ਵੇਖਣ ਵਾਲੇ ਕੌਣ ਨੇ? ਉਹ ਪ੍ਰਮਾਤਮਾ ਆਪ ਹੀ ਵੇਖ ਰਿਹਾ ਹੈ ਆਪਣੀ ਖੇਡ। ਹੁਣ ਇਹ ਖੇਡ ਬਣਾਈ ਕਿਸ ਪ੍ਰਕਾਰ? ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ, ਉਹਦੀ ਜਿਹੜੀ ਸ਼ਕਤੀ ਹੈ ਉਹ ਹੈ ਮਾਇਆ, ਸਬਲ ਮਾਇਆ। ਕਿਉਂਕਿ ਇੱਥੇ ਬਾਸ ਦਿਵਸ ਸ਼ਬਦ ਆਇਆ। ਬਾਸ ਬਾਸ ਤੋਂ ਭਾਵ ਸਾਰਿਆਂ ਦੇ ਵਿੱਚ ਵਾਸਾ ਕਰਨ ਵਾਲਾ, ਦੇਵ ਦੇਵ ਤੋਂ ਭਾਵ ਜਿਹੜਾ ਪ੍ਰਕਾਸ਼ਮਾਨ ਹੈ, ਤੇ ਅਖੀਰ ਤੇ ਆਇਆ ਸੱਸਾ, ਤੇ ਸੱਸੇ ਦੇ ਪੈਰ ਦੇ ਵਿੱਚ ਐੜਾ। ਇਹ ਤੋਂ ਭਾਵ ਕਿ ਜਿਹੜਾ ਸਬਲ ਮਾਇਆ ਏ, ਸਾਰਿਆਂ ਤੋਂ ਜਿਹੜੀ ਸ਼ਕਤੀਵਾਨ ਮਾਇਆ ਏ, ਜਿਹੜੀ ਪ੍ਰਮਾਤਮਾ ਨੇ ਆਪ ਬਣਾਈ ਹੋਈ ਪ੍ਰਮਾਤਮਾ ਦੀ ਸ਼ਕਤੀ ਹੈ, ਇਹਨੂੰ ਪ੍ਰਮਾਤਮਾ ਦੀ ਪਤਨੀ ਵੀ ਕਿਹਾ ਏ। ਜਿਹੜੀ ਮਾਇਆ ਏ, ਮਾਇਆ ਦੇ ਨਾਲ ਇਹ ਸ੍ਰਿਸ਼ਟੀ ਦੀ ਪੈਦਾਵਾਰ ਹੋਈ। ਤੋ ਉਹ ਪ੍ਰਮਾਤਮਾ ਐਸਾ ਏ ਜਿਹੜਾ ਸਾਰਿਆਂ ਦੇ ਚ ਵਾਸਾ ਕਰਨ ਵਾਲਾ, ਜਿਹੜਾ ਸਾਰਿਆਂ ਦਾ ਪ੍ਰਕਾਸ਼ਕ ਹੈ, ਤੇ ਸਬਲ ਮਾਇਆ ਤੋਂ ਵੀ ਪਰੇ ਹੈ ਤੇ ਉਸ ਦੇ ਵਿੱਚ ਵੀ ਹੈ। ਉਹ ਪ੍ਰਮਾਤਮਾ ਨੇ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਇੱਕ ਸਵਾਂਗ ਰਚਿਆ ਏ, ਜਿਸ ਪ੍ਰਕਾਰ ਬਾਜੀਗਰ ਰਚਦਾ ਏ। ਬਾਜੀਗਰ ਆਪਣਾ ਸਵਾਂਗ ਰਚਦਾ ਏ, ਤੇ ਫਿਰ ਇਹ ਵੀ ਵੇਖੋ, ਧਿਆਨ ਰੱਖੋ, ਜਦੋਂ ਬਾਜੀਗਰ ਸਵਾਂਗ ਰਚਦਾ ਏ, ਉਦੋਂ ਸਵਾਂਗ ਰਚਨ ਤੋਂ ਪਹਿਲਾਂ ਉਹ ਇਕੱਲਾ ਹੁੰਦਾ ਏ, ਉੱਥੇ ਕੋਈ ਨਹੀਂ ਹੁੰਦਾ। ਤੇ ਜਦੋਂ ਉਹ ਆਪਣੀ ਖੇਡ ਰਚਦਾ ਏ, ਉਦੋਂ ਫਿਰ ਤਮਾਸ਼ਾ ਵੇਖਣ ਵਾਲੇ ਸਾਰੇ ਲੋਕ ਇਕੱਠੇ ਹੋ ਜਾਂਦੇ ਨੇ। ਜਦੋਂ ਉਹਦੀ ਖੇਡ ਪੂਰੀ ਹੁੰਦੀ ਹੈ, ਉਹ ਤਮਾਸ਼ਾ ਵੇਖਣ ਵਾਲੇ ਸਾਰੇ ਚਲੇ ਜਾਂਦੇ ਨੇ, ਉਹ ਬਾਜੀਗਰ ਫਿਰ ਇਕੱਲਾ। ਇਸੇ ਪ੍ਰਕਾਰ ਪ੍ਰਮਾਤਮਾ ਏ। ਪਰਮਾਤਮਾ ਨੇ ਇਹ ਸ੍ਰਿਸ਼ਟੀ ਜਦੋਂ ਪੈਦਾ ਕੀਤੀ, ਉਦੋਂ ਪਰਮਾਤਮਾ ਇਕੱਲਾ ਅਕਾਲ ਪੁਰਖ ਵਾਹਿਗੁਰੂ ਸੀ। ਜਦੋਂ ਇਹ ਸ੍ਰਿਸ਼ਟੀ ਦੀ ਪੈਦਾਵਾਰ ਨਹੀਂ ਹੋਈ, ਉਦੋਂ ਉਹ ਪਰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਇਕੱਲਾ ਸੀ। ਜਦੋਂ ਇਹ ਸ੍ਰਿਸ਼ਟੀ ਪੈਦਾ ਹੋ ਗਈ, ਉਦੋਂ ਇਹ ਸਾਰੇ ਜੀਵ ਪੈਦਾ ਹੋਏ, ਉਦੋਂ ਵੀ ਪਰਮਾਤਮਾ ਸੀ। ਤੇ ਜਿੱਦਣ ਇਹ ਸ੍ਰਿਸ਼ਟੀ ਦਾ ਨਾਸ਼ ਹੋਣਾ ਹੈ, ਉਦੋਂ ਵੀ ਪਰਮਾਤਮਾ ਸਦਾ ਅਡੋਲ ਅਵਸਥਾ ਦੇ ਵਿੱਚ ਰਹਿਣਾ ਹੈ। ਇਸ ਪ੍ਰਕਾਰ ਐਸੀ ਪਰਮਾਤਮਾ ਦੀ ਅਪਰੰਪਾਰ ਬੇਅੰਤ ਲੀਲਾ ਏ। ਪਰਮਾਤਮਾ ਦੀ ਲੀਲਾ ਦਾ ਕੋਈ ਵੀ ਮਨੁੱਖ ਅੰਤ ਨਹੀਂ ਪਾ ਸਕਦਾ।
ਤੋ ਸਤਿਗੁਰੂ ਸਾਹਿਬ ਜੀਆਂ ਨੇ ਇਹ ਜੀਵ ਪੈਦਾ ਕਰਕੇ ਖੇਲ ਰਚਾਇਆ। ਕਿਆ ਕੋ ਆਖ ਵਖਾਣੇ, ਆਪ ਜੀਆਂ ਦਾ ਆਖਿਆ ਹੋਇਆ ਕੌਣ ਬਿਆਨ ਕਰ ਸਕਦਾ ਏ? ਆਖੈ ਤਾਂ ਵੇਖੈ ਸਭ ਤੂੰ ਹੈ ਜਿਨ ਜਗਤ ਉਪਾਇਆ। ਤੁਸੀਂ ਆਪ ਹੀ ਆਖ ਰਹੇ ਹੋ, ਆਪ ਹੀ ਵੇਖ ਰਹੇ ਹੋ, ਜਿੱਦਾਂ ਤੁਸੀਂ ਆਪਣੇ ਇਹ ਜਗਤ ਨੂੰ ਪੈਦਾ ਕੀਤਾ, ਜਿੱਦਾਂ ਤੁਸੀਂ ਇਹਨੂੰ ਇਸ ਹੋਂਦ ਦੇ ਵਿੱਚ ਲਿਆਂਦਾ। ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਤੁਸੀਂ ਅਗੰਮ, ਤੁਹਾਡਾ ਅੰਤ ਨਹੀਂ ਪਾਇਆ ਜਾ ਸਕਦਾ। ਤੋ ਸਤਿਗੁਰੂ ਸਾਹਿਬ ਜੀ ਇਹਨਾਂ ਪਾਵਨ ਸ਼ਲੋਕਾਂ ਦੇ ਰਾਹੀਂ ਬਖਸ਼ਿਸ਼ ਕਰਦੇ ਨੇ, ਆਤਮਾ ਵਾਸੁਦੇਵਸੈ, ਆਤਮਾ ਜੋ ਕਿ ਸਾਰਿਆਂ ਦਾ ਪ੍ਰਕਾਸ਼ਕ ਅਕਾਲ ਪੁਰਖ ਵਾਹਿਗੁਰੂ ਬ੍ਰਹਮ, ਉਹ ਇਸ ਸੰਸਾਰ ਦੇ ਵਿੱਚ ਵਸ ਰਿਹਾ ਏ। ਜੇ ਕੋ ਜਾਣੈ ਭਿਓ, ਜਿਨਨੇ ਉਹ ਪ੍ਰਮਾਤਮਾ ਨੂੰ ਜਾਣ ਲਿਆ, ਉਹਦੇ ਬਾਰੇ ਸਤਿਗੁਰੂ ਸਾਹਿਬ ਜੀ ਕਹਿੰਦੇ ਨਾਨਕ ਤਾਕਾ ਦਾਸ ਹੈ। ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਸਤਿਗੁਰੂ ਸਾਹਿਬ ਜੀ ਅਸੀਂ ਤੁਹਾਡੇ ਦਾਸ ਹਾਂ। ਸੋਈ ਨਿਰੰਜਨ ਦੇਓ, ਉਹਦੇ ਵਿੱਚ ਤੇ ਪਰਮਾਤਮਾ ਦੇ ਵਿੱਚ ਕਿਸੇ ਪ੍ਰਕਾਰ ਦਾ ਫਰਕ ਹੀ ਨਹੀਂ ਹੈ ਜਿਹਨੇ ਬ੍ਰਹਮ ਨੂੰ ਜਾਣ ਲਿਆ। ਬ੍ਰਹਮ ਨੂੰ ਜਾਣਨਾ, ਕਿਉਂਕਿ ਬ੍ਰਹਮ ਗਿਆਨੀ ਉਹ ਹੈ ਜਿਹਨੇ ਬ੍ਰਹਮ ਨੂੰ ਜਾਣ ਲਿਆ। ਤੇ ਬ੍ਰਹਮ ਗਿਆਨੀ ਦੇ ਬਾਰੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਕਿਰਪਾ ਕਰਕੇ ਬਖਸ਼ਿਸ਼ ਕਰਦੇ ਨੇ, ਦੱਸਦੇ ਨੇ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨ ਪੇਖੈ ਏਕਸ ਬਿਨ ਕੋਏ, ਨਾਨਕ ਏ ਲੱਛਣ ਬ੍ਰਹਮ ਗਿਆਨੀ ਹੋਏ। ਸਾਰਿਆਂ ਦੇ ਵਿੱਚ ਪਰਮਾਤਮਾ ਦੀ ਜੋਤ ਨੂੰ ਵੇਖਣਾ ਇਹ ਬ੍ਰਹਮ ਗਿਆਨੀ ਦੀ ਨਿਸ਼ਾਨੀ ਹੈ। ਬ੍ਰਹਮ ਨੂੰ ਪਛਾਣਨ ਦੇ ਲਈ ਸਾਰਿਆਂ ਦੇ ਵਿੱਚ ਪਰਮਾਤਮਾ ਦੀ ਜੋਤ ਨੂੰ ਵੇਖਣਾ ਪੈਂਦਾ ਏ। ਅੱਜ ਪਰਮਾਤਮਾ ਦੀ ਜੋਤ ਨੂੰ ਵੇਖ ਕੌਣ ਰਿਹਾ ਏ ਸਾਰਿਆਂ ਦੇ ਵਿੱਚ? ਜੇ ਇੱਕ ਮਨੁੱਖ ਦੂਜੇ ਮਨੁੱਖ ਨੂੰ ਵੇਖਦਾ ਏ ਤੇ ਉਹਦੇ ਪ੍ਰਤੀ ਨਿੰਦਿਆ ਚੁਗਲੀ ਕਰਨੀ ਸ਼ੁਰੂ ਕਰ ਦਿੰਦਾ ਏ, ਲੋਕਾਂ ਦੇ ਹੱਕ ਮਾਰਨੇ ਸ਼ੁਰੂ ਕਰ ਦਿੰਦਾ ਏ। ਜੇ ਮਨੁੱਖ ਦੂਜੇ ਦੇ ਵੱਲ ਵੇਖਦਾ ਏ ਤੇ ਉਹਨੂੰ ਵੇਖ ਕੇ ਉਹਦਾ ਹੱਕ ਮਾਰਨ ਦੇ ਬਾਰੇ ਸੋਚਦਾ ਏ। ਉਹ ਕਹਿੰਦੇ ਅੱਜ ਦੇ ਸਮੇਂ ਦੇ ਵਿੱਚ ਭਲਾ ਉਹੀ ਹੈ ਜਿਹਦਾ ਵੱਸ ਨਹੀਂ ਚੱਲਦਾ, ਜਿਹਦਾ ਵੱਸ ਚੱਲਦਾ ਏ ਉਹ ਸਾਰੇ ਪਾਸੇ ਆਪਣੇ ਜਿਹੜਾ ਚੱਕਰ ਚਲਾਈ ਜਾਂਦਾ ਏ। ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀਆਂ ਨੇ ਕਰਤਾਰਪੁਰ ਜਿਹੜਾ ਨਗਰ ਵਸਾਇਆ, ਜੋ ਕਿ ਇਸ ਵੇਲੇ ਪਾਕਿਸਤਾਨ ਦੇ ਵਿੱਚ, ਕਿਉਂਕਿ ਸਤਿਗੁਰੂ ਸਾਹਿਬ ਜੀਆਂ ਨੇ ਦੱਸਿਆ ਸੀ ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪੈਰ। ਕਿ ਸਤਿਗੁਰੂ ਸਾਹਿਬ ਜੀ ਕਹਿੰਦੇ ਜਿੱਥੇ ਅਨਿਆਂ ਹੋਵੇ, ਜਿੱਥੇ ਪਾਪ ਹੋਵੇ, ਉੱਥੇ ਅਸੀਂ ਨਹੀਂ ਰਹਿ ਸਕਦੇ। ਤੋ ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀਆਂ ਨੇ ਕਰਤਾਰਪੁਰ ਜਿਹੜਾ ਨਗਰ ਵਸਾਇਆ, ਜਿੱਥੇ ਕਰਤਾਰ ਦੀ ਬਾਣੀ ਦੀ ਗੂੰਜ ਪੈਂਦੀ, ਜਿੱਥੇ ਅੰਮ੍ਰਿਤ ਵੇਲੇ ਤੇ ਸੰਧਿਆ ਵੇਲੇ ਹਰ ਵੇਲੇ ਬਾਣੀ ਦਾ ਜਾਪ ਹੁੰਦਾ, ਕੀਰਤਨ ਹੁੰਦਾ, ਕਥਾ ਵਿਚਾਰਾਂ ਹੁੰਦੀਆਂ, ਧਰਮਸ਼ਾਲ ਦੇ ਵਿੱਚ ਬੈਠ ਕੇ ਸੰਗਤਾਂ ਨਾਮ ਜਪਦੀਆਂ, ਸੇਵਾਵਾਂ ਕਰਦੀਆਂ।
ਉਹ ਕਰਤਾਰਪੁਰ ਨਗਰ ਜਦੋਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਨੇ ਵਸਾਇਆ ਤੇ ਸਤਿਗੁਰੂ ਸਾਹਿਬ ਜੀ ਇੱਕ ਦਿਨ ਨਾ ਆਪਣੇ ਖੇਤਾਂ ਨੂੰ ਜਾ ਰਹੇ ਸਨ ਤੇ ਖੇਤਾਂ ਨੂੰ ਜਾਂਦੇ ਹੋਏ ਉਹਨਾਂ ਨੇ ਕੀ ਵੇਖਿਆ ਕਿ ਅਨਾਜ ਦੀਆਂ ਦੋ ਢੇਰੀਆਂ ਲੱਗੀਆਂ ਹੋਈਆਂ ਨੇ ਤੇ ਉੱਥੇ ਇੱਕ ਮਨੁੱਖ ਹੈ। ਦੋ ਢੇਰੀਆਂ ਬਰਾਬਰ ਨੇ, ਇੱਕ ਮਨੁੱਖ ਜਲਦੀ ਜਲਦੀ ਇੱਕ ਢੇਰੀ ਤੋਂ ਦੂਜੀ ਢੇਰੀ ਤੇ ਕਣਕ ਪਾ ਰਿਹਾ ਹੈ। ਤੋ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀਆਂ ਨੇ ਉਸ ਨੂੰ ਪੁੱਛਿਆ, ਪੁਰਖਾ ਤੂੰ ਇਹ ਕੀ ਕਰ ਰਿਹਾ ਏ? ਤੇ ਉਹ ਕਹਿੰਦਾ, ਸੱਚੇ ਪਾਤਸ਼ਾਹ ਜੀ, ਮੇਰਾ ਭਰਾ, ਉਹਦੇ ਬਾਲ ਬੱਚੇ ਨੇ, ਉਹ ਪਰਿਵਾਰ ਵਾਲਾ ਏ ਤੇ ਉਹਦਾ ਇੰਨੀ ਘੱਟ ਕਣਕ ਦੇ ਨਾਲ ਗੁਜ਼ਾਰਾ ਨਹੀਂ ਚੱਲਣਾ, ਇਸ ਕਰਕੇ ਮੈਂ ਆਪਣੇ ਹਿੱਸੇ ਦੀ ਵੀ ਜਿਹੜੀ ਕਣਕ ਉਹਦੇ ਢੋਲ ਤੇ ਪਾ ਰਿਹਾ ਹਾਂ ਕਿ ਉਹਦੇ ਕੋਲ ਕਣਕ ਜ਼ਿਆਦੀ ਹੋ ਜਾਊਗੀ, ਉਹਦਾ ਪਰਿਵਾਰ ਦਾ ਚੱਲ ਜਾਊਗਾ ਤੇ ਮੇਰਾ ਕੀ ਹੈ, ਮੇਰੇ ਤੇ ਬੱਚੇ ਵੀ ਨਹੀਂ ਨੇ। ਸਤਿਗੁਰੂ ਸਾਹਿਬ ਜੀ ਖੇਤ ਨੂੰ ਚਲੇ ਗਏ, ਉਹਨੇ ਕਣਕ ਪਾ ਦਿੱਤੀ ਦੂਸਰੇ ਢੇਰ ਤੇ। ਸਤਿਗੁਰੂ ਸਾਹਿਬ ਜੀ ਵਾਪਸ ਆਏ ਤੇ ਵਾਪਸ ਆਣ ਕੇ ਕੀ ਵੇਖਿਆ ਏ, ਇੱਕ ਦੂਸਰਾ ਮਨੁੱਖ ਉੱਥੇ ਖੜਾ ਏ, ਉਹ ਦੂਜੇ ਢੇਰ ਤੋਂ ਤੇ ਫਿਰ ਉਹੀ ਢੇਰ ਤੇ ਕਣਕ ਪਾ ਰਿਹਾ ਏ। ਉਹਨੇ ਪੁੱਛਿਆ, ਹੇ ਮਨੁੱਖਾ, ਹੇ ਪੁਰਖਾ, ਸਤਿਗੁਰੂ ਸਾਹਿਬ ਜੀਆਂ ਨੇ ਪੁੱਛਿਆ ਕਿ ਪੁਰਖਾ ਤੂੰ ਕੀ ਕਰ ਰਿਹਾ ਏ? ਉਹਨੇ ਜਵਾਬ ਦਿੱਤਾ, ਸਤਿਗੁਰੂ ਸਾਹਿਬ ਜੀ, ਮੇਰਾ ਭਰਾ ਜਿਹੜਾ ਏ ਉਹਦਾ ਕੋਈ ਪੁੱਤਰ ਨਹੀਂ ਹੈ, ਪਰ ਉਹਦੇ ਘਰ ਆਵਾਜਾਈ ਬੜੀ ਲੱਗੀ ਰਹਿੰਦੀ ਹੈ, ਲੋਕ ਬੜੇ ਆਉਂਦੇ ਨੇ, ਇਸ ਕਰਕੇ ਮੈਂ ਉਹਦੇ ਢੇਰ ਤੇ ਕਣਕ ਪਾ ਰਿਹਾ ਵਾਂ ਕਿ ਉਹਦਾ ਜਿਹੜਾ ਗੁਜ਼ਾਰਾ ਚੰਗੀ ਤਰੀਕੇ ਨਾਲ ਚਲੇ ਜਾਵੇ। ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀਆਂ ਨੇ ਵੇਖਿਆ ਕਿ ਐਸੇ ਵੀ ਜਿਹੜੇ ਮਨੁੱਖ ਇਸ ਸੰਸਾਰ ਤੇ ਨੇ ਜਿਨ੍ਹਾਂ ਨੂੰ ਇੰਨਾ ਸਬਰ ਹੈ, ਇੰਨਾ ਭਰੋਸਾ ਹੈ ਸਤਿਗੁਰੂ ਸਾਹਿਬ ਜੀਆਂ ਤੇ, ਤੋਂ ਇੱਕ ਦੂਸਰੇ ਦਾ ਮਾੜਾ ਨਹੀਂ ਸੋਚਦੇ। ਤੇ ਅੱਜ ਕੱਲ੍ਹ ਦਾ ਜੇ ਸਮਾਂ ਵੇਖੀਏ ਤੇ ਜਿੱਥੇ ਵੀ ਮਨੁੱਖ ਦਾ ਦਾਅ ਚੱਲਦਾ ਏ, ਉੱਥੇ ਦਾਅ ਚਲਾਉਣ ਨੂੰ ਅੱਗੇ ਹੁੰਦੇ ਨੇ। ਇਸ ਪ੍ਰਕਾਰ ਜਿਨ੍ਹਾਂ ਨੇ ਸਾਰਿਆਂ ਦੇ ਵਿੱਚ ਪ੍ਰਮਾਤਮਾ ਦੀ ਜੋਤ ਨੂੰ ਵੇਖ ਲਿਆ, ਉਹਨਾਂ ਨੇ ਬ੍ਰਹਮ ਨੂੰ ਪਛਾਣ ਲਿਆ। ਜਿਨ੍ਹਾਂ ਨੇ ਪਰ ਉਪਕਾਰ ਕਰਨਾ ਸੋਚ ਲਿਆ ਆਪਣੇ ਮਨ ਦੇ ਅੰਦਰ, ਉਹਨਾਂ ਨੇ ਬ੍ਰਹਮ ਨੂੰ ਪਛਾਣ ਲਿਆ। ਜਿਨ੍ਹਾਂ ਨੇ ਦੂਜਿਆਂ ਦਾ ਭਲਾ ਕਰਨਾ ਸੋਚ ਲਿਆ, ਉਹਨਾਂ ਨੇ ਬ੍ਰਹਮ ਨੂੰ ਪਛਾਣ ਲਿਆ, ਉਹਨਾਂ ਨੇ ਸੇਵਾ ਕਰਨੀ ਆਰੰਭ ਕਰ ਦਿੱਤੀ। ਕਿਉਂਕਿ ਦੂਜੇ ਦੇ ਲਈ ਕਰਮ ਤਾਂ ਹੀ ਹੁੰਦਾ ਏ ਜੇ ਸਤਿਗੁਰੂ ਸਾਹਿਬ ਜੀਆਂ ਦੀ ਕਿਰਪਾ ਹੋਵੇ ਤੇ ਬਾਣੀ ਦੇ ਨਾਲ ਸੁਰਤ ਜੁੜੀ ਹੋਵੇ। ਤੇ ਇਸ ਪ੍ਰਕਾਰ ਨਹੀਂ ਤੇ ਅੱਜ ਦਾ ਜਿਹੜਾ ਮਨੁੱਖ ਹੈ ਉਹ ਆਪਣਾ ਕਿਤੇ ਨਾ ਕਿਤੇ ਜਿਹੜਾ ਕਿ ਚੱਕਰ ਚਲਾਉਣ ਨੂੰ ਹੀ ਫਿਰਦਾ ਏ ਕਿ ਕਿਤੇ ਨਾ ਕਿਤੇ ਮੇਰਾ ਦਾਅ ਚੱਲ ਜਾਵੇ ਤੇ ਮੇਰੇ ਕੋਲ ਮਾਇਆ ਹੋ ਜਾਵੇ, ਮੇਰੇ ਕੋਲ ਆਹ ਚੀਜ਼ਾਂ ਹੋ ਜਾਣ। ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਕੇ ਦੱਸਦੇ, ਜਿਨ੍ਹਾਂ ਨੇ ਬ੍ਰਹਮ ਨੂੰ ਪਛਾਣ ਲਿਆ ਉਹ ਬ੍ਰਹਮ ਦਾ ਸਰੂਪ ਹੋ ਗਏ। ਬ੍ਰਹਮ ਦੇ ਵਿੱਚ ਤੇ ਉਹਨਾਂ ਦੇ ਵਿੱਚ ਕਿਸੇ ਪ੍ਰਕਾਰ ਦਾ ਭੇਦ ਨਹੀਂ ਹੈ।
ਹਰ ਹਰ ਜਨ ਦੁਈ ਏਕ ਹੈ, ਬਿਨ ਵਿਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਏ। ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਕੇ ਦੱਸਦੇ ਹਨ। ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ। ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਦੇਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਆਤਮਾ ਬਾਸ ਦਿਵਸ ਜੇ ਕੋ ਜਾਣੈ ਭਿਓ, ਨਾਨਕ ਤਾ ਕਾ ਦਾਸ ਹੈ ਸੋਈ ਨਿਰੰਜਨ ਦੇਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸੰਗਤ ਜੀ, ਆਓ ਹੁਣ ਆਪਾਂ ਕੁਝ ਸਮਾਂ ਮੂਲ ਮੰਤਰ ਦੇ ਜਾਪ ਕਰਾਂਗੇ। ਉਸ ਤੋਂ ਬਾਅਦ ਵਾਹਿਗੁਰੂ ਗੁਰਮੰਤਰ ਦੇ ਜਾਪ ਕਰਾਂਗੇ। ਸਾਰੀਆਂ ਸੰਗਤਾਂ ਨੇ ਹਾਜ਼ਰੀ ਲਵਾਉਣੀ ਜੀ।